ਜੀ। Premium Audi collection AK-Tex brand ਦੇ ਦੁਬਾਰਾ ਨਵੇਂ ਡਿਜ਼ਾਈਨ ਆਏ ਨੇ ਆਪਣੇ ਕੋਲ ਜੀ। ਡਿਜ਼ਾਈਨ ਦੇਖੀ ਚੱਲੋ, ਨਾਲ ਦੀਆਂ ਸਕਰੀਨਸ਼ਾਟ ਲਈ ਚੱਲੋ, ਬੁੱਕ ਕਰੀ ਚੱਲੋ ਜੀ। ਬਹੁਤ ਮਿਹਨਤ ਤੋਂ ਬਾਅਦ ਦੁਬਾਰਾ ਮਿਲੇ ਨੇ ਜੀ। 450 ਰੁਪਏ ਦੀ ਰੇਂਜ ਦੇ ਵਿੱਚ Audi collection, 450 ਰੁਪਏ ਦੀ ਰੇਂਜ ਦੇ ਵਿੱਚ Audi collection ਜਿਹੜੀ ਆਪਣੇ ਕੋਲ ਆਈ ਸੀ, ਦੁਬਾਰਾ ਸਟਾਕ ਦੇ ਵਿੱਚ ਆ ਗਈ। 450 ਰੁਪਏ ਦਾ ਸੂਟ ਆਊਗਾ ਜੀ। AK-Tex Brand ਦੀ Audi collection 450 ਰੁਪਏ ਦਾ ਓਨਲੀ ਜੀ। ਜਿਹਦਾ ਰੇਟ ਸੀ 750, ਆਪਣੇ ਕੋਲ 450 ਰੁਪਏ ਆਫਰ ਲੱਗੀ ਹੈ। ਹੁਣ ਦੁਬਾਰਾ ਸਟਾਕ ਆਇਆ ਆਪਣੇ ਕੋਲ। ਜਿਹੜੇ ਕਸਟਮਰ ਨੇ ਬੁੱਕ ਕਰਨਾ, ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ। Audi collection 450 ਰੁਪਏ ਦੀ, ਜਿਹੜੀ ਬਾਜ਼ਾਰ ਦੇ ਵਿੱਚ ਤੁਹਾਨੂੰ 800 ਜਾਂ 700 ਰੁਪਏ ਦਾ ਹੀ ਮਿਲੂਗਾ, ਅੱਜ ਵੀ ਤੁਹਾਨੂੰ ਇਹੀ ਰੇਟ ਮਿਲੂਗਾ ਜੀ। ਸਾਡੇ ਕੋਲ 450 ਰੁਪਏ ਦਾ ਸੂਟ ਮਿਲੂਗਾ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ। ਸਟਾਕ ਲਿਮਟਿਡ ਹੀ ਆਇਆ ਹੈਗਾ ਹੁਣ ਵੀ। 450 ਰੁਪਏ ਦਾ ਸੂਟ ਹੈ। ਆਨਲਾਈਨ ਪੇਮੈਂਟ ਤੇ ਇੱਕ ਸੂਟ ਦੀ ਸ਼ਿਪਿੰਗ 60 ਰੁਪਏ, ਦੋ ਦੀ 80, ਤਿੰਨ ਦੀ 90, ਚਾਰ ਦੀ 100 ਹੈ ਜੀ। ਬਹੁਤ ਸੋਹਣੇ ਡਿਜ਼ਾਈਨ ਨੇ, ਸਿਰਫ 450 ਰੁਪਏ ਦਾ। ਸੁਪੀਰੀਅਰ ਕਾਟਨ ਹੈ, ਡਿਜੀਟਲ ਪ੍ਰਿੰਟ ਦੀ ਕਾਟਨ ਹੁੰਦੀ ਹੈ ਜੀ। ਇਹ ਪਿਓਰ ਕਾਟਨ ਹੈ, ਜਿਹੜੀ ਸੁਪੀਰੀਅਰ ਹੁੰਦੀ ਹੈ ਉਹਦੇ ਉੱਪਰ ਪ੍ਰਿੰਟ ਹੁੰਦਾ ਜੀ। ਇਹ ਬਹੁਤ ਸ਼ਾਨਦਾਰ ਕੱਪੜਾ ਹੈਗਾ। Audi collection ਸਭ ਤੋਂ ਵਧੀਆ ਕੱਪੜਾ ਹੁੰਦਾ ਜੀ ਇਹਦਾ। 450 ਰੁਪਏ ਦੇ ਵਿੱਚ ਹੀ ਕੀਤਾ ਹੋਇਆ ਜੀ ਆਪਣੇ ਇਹ Audi collection 450 ਰੁਪਏ ਦਾ ਜੀ। ਇਹ ਮਾਰਕੀਟ ਦੇ ਵਿੱਚ ਤੁਹਾਨੂੰ 700 800 ਰੁਪਏ ਦਾ ਹੀ ਮਿਲੂਗਾ ਜੀ। ਸਾਡੇ ਕੋਲ 450 ਰੁਪਏ ਦਾ ਜੀ। ਜਿਹਨੇ ਬੁੱਕ ਕਰਨਾ, ਜਲਦੀ ਬੁੱਕ ਕਰ ਲਓ ਜੀ। ਹੁਣ ਦੁਬਾਰਾ ਸਟਾਕ ਆਇਆ, ਫੇਰ ਨਾ ਕਹੋ ਅਸੀਂ ਰਹਿ ਗਏ। ਹੁਣ ਜਲਦੀ ਬੁੱਕ ਕਰ ਲਓ ਜੀ। ਸਕਰੀਨ ਤੇ ਨੰਬਰ ਤਾਂ ਹੈਗਾ। Audi collection 450 ਰੁਪਏ ਦਾ ਜੀ। 5 ਮੀਟਰ ਦਾ ਸੂਟ ਹੈ, ਆਲ ਓਵਰ ਸੂਟ ਹੈ। 450 ਰੁਪਏ ਦੇ ਵਿੱਚ 5 ਮੀਟਰ ਸੂਟ Audi collection ਦਾ ਜੀ। ਡਿਜੀਟਲ ਪ੍ਰਿੰਟ, ਸੁਪੀਰੀਅਰ ਕਾਟਨ, ਬਹੁਤ ਸ਼ਾਨਦਾਰ ਕੱਪੜਾ ਜੀ ਇਹ।